ਲੁਧਿਆਣਾ ਦੇ ਭਾਰਤ ਨਗਰ ਚੌਂਕ ਤੇ ਪੈਟਰੋਲ ਪੰਪ ਲੇਨ ਤੇ ਸਥਿਤ ਇੱਕ ਕੋਠੀ ਦੇ ਵਿੱਚ ਅੱਜ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਰਕੇ ਨਾਲ ਲੱਗਦੀ ਕੋਠੀ ਦੇ ਵਿੱਚੋਂ ਵੀ ਧੂੰਆਂ ਉੱਠਣਾ ਸ਼ੁਰੂ ਹੋ ਗਿਆ। ਧੂਏ ਨੂੰ ਦੇਖ ਕੇ ਲੋਕਾਂ ਨੇ ਰੌਲਾ ਪਾਇਆ, ਜਿਸ ਤੋਂ ਬਾਅਦ ਦੋਵਾਂ ਘਰਾਂ ਦੇ ਵਸਨੀਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿੱਤਾ ਗਿਆ। ਹਾਲਾਂਕਿ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਅੱਗ ਦੇ ਵਿੱਚ ਦਾਦੀ ਤੇ ਪੋਤੇ ਦੀ ਮੌਤ ਹੋ ਗਈ ਹੈ, ਪਰ ਹਜੇ ਤੱਕ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਹੋਈ ਹੈ। ਘਟਨਾ ਦੇ ਵਿੱਚ ਕਈ ਪਰਿਵਾਰਕ ਮੈਂਬਰ ਵੀ ਝੁਲਸੇ ਦੱਸੇ ਜਾ ਰਹੇ ਨੇ। ਅੱਗ ਲੱਗਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਚਸ਼ਮਦੀਦਾ ਦਾ ਕਹਿਣਾ ਹੈ ਕਿ ਇਹ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ। ਲੋਕਾਂ ਨੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਥਿਤੀ ਵਿਗੜਨ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਸਾਵਧਾਨੀ ਵਜੋਂ ਨੇੜਲੇ ਘਰਾਂ ਤੋਂ ਲੋਕਾਂ ਨੂੰ ਵੀ ਬਾਹਰ ਕੱਢਿਆ। ਫਿਲਹਾਲ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਅੱਗ ਲੱਗਣ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਚੁੱਕੀ ਹੈ।
ਇੰਨੀ ਦੇਰ ਦੀ ਆਉਂਦੇ ਆਉਂਦੇ ਸਾਡੇ ਜਿਹੜਾ ਕਿੰਨੀ ਦੇਰ
ਸਿਲੰਡਰ ਫਟ ਗਿਆ।
ਟੁੱਟ ਗਿਆ, ਫਟਿਆ ਨਹੀਂ, ਟੁੱਟ ਗਿਆ ਹੋਣਾ।
ਉਹ ਅੱਗ ਲੱਗੋ, ਅੱਗ ਪੂਰੀ ਬਾਹਰ ਆਉਂਦੀ ਪਈ, ਲਪਟਾਂ ਪੂਰੀ ਬਾਹਰ ਆ ਰਹੀਆਂ।
ਪਾਣੀ ਦਾ ਪ੍ਰੈਸ਼ਰ ਬਹੁਤ ਹੈ ਅੰਦਰ।
ਲਪਟਾਂ ਦੇਖ ਪੂਰੀ ਬਾਹਰ ਆਉਂਦੀ ਪਈਆਂ।
ਬਸ ਅੰਦਰ ਹੁਣ ਮਾਰਿਆ
ਖੜੇ ਰਹੀਏ, ਕੋਈ ਡਰ
ਦੂਜੇ ਮੁੰਡੇ ਨਾਲ ਪਾਈਪਾਂ ਦੋਨੇ ਜਾਂਦੀ ਕਿ ਇੱਕ ਜਾਂਦੀ ਹੁਣ? ਹਾਂਜੀ।
ਲੁਧਿਆਣਾ ਦੇ ਭਾਰਤ ਨਗਰ ਚੌਂਕ ਤੇ ਪੈਟਰੋਲ ਪੰਪ ਲੇਨ ਤੇ ਸਥਿਤ ਇੱਕ ਕੋਠੀ ਦੇ ਵਿੱਚ ਅੱਜ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਰਕੇ ਨਾਲ ਲੱਗਦੀ ਕੋਠੀ ਦੇ ਵਿੱਚੋਂ ਵੀ ਧੂੰਆਂ ਉੱਠਣਾ ਸ਼ੁਰੂ ਹੋ ਗਿਆ। ਧੂਏ ਨੂੰ ਦੇਖ ਕੇ ਲੋਕਾਂ ਨੇ ਰੌਲਾ ਪਾਇਆ, ਜਿਸ ਤੋਂ ਬਾਅਦ ਦੋਵਾਂ ਘਰਾਂ ਦੇ ਵਸਨੀਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿੱਤਾ ਗਿਆ। ਹਾਲਾਂਕਿ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਅੱਗ ਦੇ ਵਿੱਚ ਦਾਦੀ ਤੇ ਪੋਤੇ ਦੀ ਮੌਤ ਹੋ ਗਈ ਹੈ, ਪਰ ਹਜੇ ਤੱਕ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਹੋਈ ਹੈ। ਘਟਨਾ ਦੇ ਵਿੱਚ ਕਈ ਪਰਿਵਾਰਕ ਮੈਂਬਰ ਵੀ ਝੁਲਸੇ ਦੱਸੇ ਜਾ ਰਹੇ ਨੇ। ਅੱਗ ਲੱਗਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਚਸ਼ਮਦੀਦਾ ਦਾ ਕਹਿਣਾ ਹੈ ਕਿ ਇਹ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ। ਲੋਕਾਂ ਨੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਥਿਤੀ ਵਿਗੜਨ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਸਾਵਧਾਨੀ ਵਜੋਂ ਨੇੜਲੇ ਘਰਾਂ ਤੋਂ ਲੋਕਾਂ ਨੂੰ ਵੀ ਬਾਹਰ ਕੱਢਿਆ। ਫਿਲਹਾਲ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਅੱਗ ਲੱਗਣ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਚੁੱਕੀ ਹੈ।
ਭਾਰਤ ਨਗਰ ਪੈਟਰੋਲ ਪੰਪ ਦੇ ਨਾਲ ਤਿੰਨ ਨੰਬਰ ਗਲੀ ਲੱਗਦੀ ਹੈ। ਸਵੇਰੇ ਗਲੀ ਵੱਲੋਂ ਅਹ, ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ ਪੰਦਰਾਂ ਅਠਾਰਾਂ ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ, ਮਹੱਲੇ ਵਾਲੇ ਨੇ ਬਹੁਤ ਹੈਲਪ ਕੀਤੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਟ ਜਿਹੜਾ ਬੇਟਾ ਵਾ ਬਹੁਤ ਸੀਰੀਅਸ ਆ, ਆਪਣੀ ਗੱਲ ਹੋਈ ਆ ਹਸਪੀਟਲ, ਬੇਟਾ ਉਹਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ। ਬਸ ਹੁਣ ਤਾਂ ਅਰਦਾਸ ਦੁਆ ਕਰਦੇ ਆ, ਜਿਹੜਾ ਇਹ ਭਾਣਾ ਵਰਤਣਾ ਸੀ ਵਰਤਿਆ ਗਿਆ, ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇ ਕਰਦੇ ਹਾਂ ਔਰ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇ ਕਰੋ ਕਿ ਅਠਾਰਾਂ ਕੁ ਸਾਲ, ਮੇਰਾ ਖਿਆਲ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ।
ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਸੀ ਜਿਹੜੇ ਕਹਿੰਦੇ ਦਾਦੀ ਪੋਤੇ ਦੀ ਕਹਿੰਦੇ ਡੈਥ ਵੀ ਹੋ ਚੁੱਕੀ ਹੈ, ਇਹਦੇ ਵਿੱਚ ਕਲੀਅਰ?
ਨਹੀਂ, ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ, ਬਟ ਗੱਲ ਹੋਈ ਹੈ ਮੇਰੀ ਹੁਣੇ ਵੀਹ ਕੁ ਮਿੰਟ ਪਹਿਲਾਂ, ਉਦੋਂ ਕਹਿੰਦੇ ਪੰਪਿੰਗ ਤੋਂ ਸਾਹ ਦੇ ਰਹੇ ਆ।
ਨਹੀਂ। ਠੀਕ ਹੈ।
ਹਜੇ ਸੀਰੀਅਸ ਕੰਡੀਸ਼ਨ ਚ ਆ। ਮੇਰੇ ਖਿਆਲ ਆ ਘਰ ਦੇ ਵਿੱਚ ਦਸ ਤੋਂ ਬਾਰਾਂ, ਅੱਠ ਤੋਂ ਦਸ ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ, ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ।
ਇਹਨਾਂ ਦੇ ਵੀ ਦੋ ਸੀਰੀਅਸ ਹੈ?
ਦੋ ਸੀਰੀਅਸ ਆ। ਪੰਪ ਨਾਲ ਬੇਟਾ ਜਿਹੜਾ ਹੈਗਾ ਅਠਾਰਾਂ ਵੀਹ ਸਾਲ ਦਾ, ਉਹਨੂੰ ਪੰਪ ਨਾਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ, ਕਿਉਂਕਿ ਜਦੋਂ ਹੁੰਦਾ ਕੀ ਹੈ, ਇਹੋ ਜਿਹਾ ਭਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਤੇ ਜਿਹੜੇ ਸਾਡੇ ਫਾਇਰ ਬ੍ਰਿਗੇਡ ਵਾਲੇ ਭਾਈ ਨੇ, ਅਹ ਜਿੰਨਾ ਭਾਈਚਾਰਾ, ਉਹਨਾਂ ਨੇ ਬਹੁਤ ਮਦਦ ਕੀਤੀ, ਬੱਚੇ ਨੂੰ ਕੱਢਿਆ ਤੇ ਹਸਪੀਟਲ ਲੈ ਕੇ ਆਏ। ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਹੇ। ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਘਰੇਲੂ ਫੈਮਿਲੀ ਰਿਲੇਸ਼ਨ ਹੈ ਇਸ।
ਕੋਈ ਬਰਨ ਕੇਸ ਤਾਂ ਨਹੀਂ ਹੋਇਆ ਅੰਦਰ ਕਿਸੇ ਨੂੰ ਕੋਈ ਬਚਾਉਂਦੇ ਹੋਏ ਆ ਜਾਈ ਹੋਵੇ ਜਾਂ ਕੁਛ?
ਨਹੀਂ, ਹਜੇ ਤੱਕ ਤਾਂ ਕੋਈ ਐਸੀ ਇਨਫੋਰਮੇਸ਼ਨ
ਕਿਉਂਕਿ ਕਿਹਨਾਂ ਦੀ ਹੈ ਉਹ ਕਾਰੋਬਾਰ ਕੀ ਸੀ, ਹੋਟਲ ਸੀ ਤੇ ਕੀ ਸੀ ਇਹ?
ਮੈਂ ਭਾਜੀ ਆਪ ਹੁਣੇ ਆਇਆ, ਮੈਨੂੰ ਜੋ ਪਤਾ ਲੱਗਿਆ ਹੈ, ਵੈਸੇ ਤਾਂ ਇਹ ਰੈਜ਼ੀਡੈਂਸ਼ੀਅਲ ਇਲਾਕਾ, ਰੈਜ਼ੀਡੈਂਸ਼ੀਅਲ ਤੇ ਪ- ਪਰਿਵਾਰ ਹੀ ਰਹਿੰਦੇ ਸੀ, ਦੋ ਪਰਿਵਾਰ ਆ, ਦੋ ਭਰਾ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ। ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਆ ਤੇ ਕਰਦੇ ਆ।
ਕੋਈ ਅੰਦਰ ਹੋਰ ਵੀ ਵਗੈਰਾ ਸੀ, ਕਾਫੀ ਹੋਰ ਵੀ ਸਮਾਨ ਪਿਆ ਹੋਇਆ ਹੈ।
ਮੈਂ ਹੁਣੇ ਜਾ ਕੇ ਦੇਖਿਆ, ਥੋੜੀ ਜਿਹੀ ਉਹਨਾਂ ਕੱਜੀਆਂ ਦੇਖੀਆਂ ਨੇ, ਮੱਚ ਗਈਆਂ ਨੇ ਜਿਹੜੀਆਂ, ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਦੇ ਠੀਕ ਰਹੇ।
ਜੀ, ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ ਦਸ ਸੀਗੇ ਘਰ ਦੇ ਮੈਂਬਰ। ਉਹ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀਗੇ, ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ 'ਚ ਹੈ, ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ, ਧੂੰਆਂ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ ਤੇ ਸੁਣਨ ਵਿੱਚ ਆ ਰਿਹਾ ਕਿ ਕੁਝ ਮਾੜੀ ਖਬਰ ਹੈ ਜੀ।
ਅੱਛਾ, ਕੀ ਕਿਸ ਚੀਜ਼ ਦਾ ਘਰ ਸੀਗਾ ਇਹ? ਇਹ ਰੈਜ਼ੀਡੈਂਸ਼ੀਅਲ ਹੈ ਜਾਂ ਕਮਰਸ਼ੀਅਲ ਹੈ ਇਹ ਕਿੱਦਾਂ ਹੌਜ਼ਰੀ ਦਾ ਸਮਾਨ ਕਾਫੀ ਪਿਆ ਅੰਦਰ?
ਯਾਰ ਪਹਿਲਾਂ ਡੈਥ ਵਾਲੀ ਬੋਟੀ ਦਾ ਡੈਥ ਹੋ ਚੁੱਕੀ
ਅਹ ਦੇਖੋ, ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ, ਮਗਰ ਹਾਂ, ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ ਨੀਚੇ, ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਇਸ ਸਾਰੇ ਕੰਮ ਦਾ।
ਤੇ ਕੌਂਸਲ ਕੌਂਸਲ ਸਾਹਿਬ, ਕਿਸੇ ਦੀ ਡੈਥ ਵੀ ਹੋ ਚੁੱਕੀ ਹੈ?
ਦੇਖੋ, ਸੁਣਨ ਵਿੱਚ ਮੈਨੂੰ ਆਇਆ ਹੈਗਾ, ਕਿਉਂਕਿ ਜਿਹੜਾ ਕਹਿ ਰਹੀ ਹਾਂ ਮੈਂ ਅ, ਮਿਲੇ ਨਹੀਂ ਸੀ ਦੋ ਮੈਂਬਰਸ, ਉਹ ਦਾਦੀ ਔਰ ਪੋਤਾ ਹੈ ਜੀ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਅ, ਮੈਂ ਹਾਲੇ ਵੀ ਮਾਲਕ ਨੂੰ ਇਹੀ ਕਹਾਂਗੀ ਕਿ ਠੀਕ ਹੋਣ, ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ, ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ। ਮੈਂ ਰੱਬ ਅੱਗੇ ਹੱਥ ਜੋੜ ਕੇ ਵਾਰ-ਵਾਰ ਇਹੀ ਬੇਨਤੀ ਕਰ ਰਹੀ ਹਾਂ, ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ, ਮਾਤਾ ਰਾਣੀ ਦੇ ਦਿਨ ਨੇ, ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਦਿਖਾ ਜੀ। ਇਹ ਸਾਡਾ ਹੀ ਵਾਰਡ ਪੈਂਦਾ, ਵਾਰਡ ਨੰਬਰ ਤਿਹੱਤਰ, ਤੇ ਇਹ ਸਵੇਰੇ ਸਵਾ ਕੁ ਅੱਠ ਦਾ ਹੋਇਆ ਜੀ। ਮੈਨੂੰ ਜਦੋਂ ਮੈਸੇਜ ਮਿਲਿਆ, ਇੱਥੇ ਪਹੁੰਚੇ ਆ। ਆਪਣੇ ਵੱਲੋਂ ਜਿਹੜੀ ਜਿਹੜੀ ਕੋਸ਼ਿਸ਼ਾਂ ਹੋ ਸਕਦੀਆਂ ਸੀਗੀਆਂ, ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮਗਰ ਜਿਹੜੇ ਮਿਸ ਹੈਪਨਿੰਗ ਹੈ ਬਹੁਤ ਵੱਡੀ ਹੋਈ ਹੈ। ਹਾਲੇ ਤੱਕ ਅਸੀਂ ਇੱਥੇ ਦੇਖੋ ਅੱਗ ਤੇ ਸ਼ਾਂਤ ਨਹੀਂ ਨਹੀਂ ਹੋ ਪਾਇਆ ਅਜੇ ਤੱਕ। ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ, ਮਗਰ ਹਾਲੇ ਤੱਕ ਇੱਥੇ ਕੰਮ ਓਨਾ ਹੀ ਤੇਜ਼ੀ 'ਚ ਚੱਲ ਰਿਹਾ ਅਜੇ ਵੀ। ਅ- ਅੰਦਰ ਤੱਕ ਖੋਲਿਆ ਨਹੀਂ ਗਿਆ। ਮੈਨੂੰ ਲੱਗਦਾ ਅੱਗ ਦਾ ਹਾਲੇ ਤੱਕ ਬਹੁਤ ਕੰਮ ਹੈ ਜੀ ਅੱਗੇ।
ਅੱਛਾ, ਕੰਟਰੋਲ 'ਚ ਨਹੀਂ ਹੋਈ ਕੌਂਸਲਰ ਸਾਹਿਬ ਅੱਗ ਜਿਹੜੀ?
ਹਾਂਜੀ।
ਜਿਹੜੀ ਅੱਗ ਹੁਣ ਕੰਟਰੋਲ ਹੋਈ ਹੈ ਕਿ ਨਹੀਂ ਹੋਈ ਅਜੇ?
ਅਹ ਦੇਖੋ, ਫਾਇਰ ਬ੍ਰਿਗੇਡ ਵਾਲੇ ਪਹੁੰਚੇ, ਉਹਨਾਂ ਨੇ ਕੰਟਰੋਲ ਕੀਤੀ ਹੈ, ਮਗਰ ਹਾਲੇ ਅੰਦਰ ਵਾਲੇ ਕਮਰੇ ਖੋਲੇ ਨਹੀਂ ਗਏ ਹੈ, ਜਿਹਦੇ ਵਿੱਚ ਹਾਲੇ ਵੀ ਚਾਂਸ, ਜੋ ਧੂੰਆਂ ਦੇਖ ਕੇ ਲੱਗਦਾ ਹੈ ਕਿ ਹਾਲੇ ਵੀ ਅੱਗ ਦਾ ਪੂਰਾ ਪ੍ਰਕੋਪ ਅੰਦਰ ਹੋਏਗਾ। ਮਗਰ ਉਹਨਾਂ ਨੇ ਫਿਰ ਵੀ ਬੜੀ ਅੱਛੀ ਵਧੀਆ ਕੋ- ਅਹ ਕੋਸ਼ਿਸ਼ ਕੀਤੀ ਹੈ। ਉੱਤੇ ਉਹਨਾਂ ਦੇ ਦੋ ਫੈਮਿਲੀ ਮੈਂਬਰ ਸੀਗੇ, ਉਹਨਾਂ ਨੂੰ ਕੱਢਿਆ ਹੈ ਤੇ ਕੱਢ ਕੇ ਹਸਪੀਟਲ ਤੱਕ ਪਹੁੰਚਾਇਆ ਜੀ।
ਪ੍ਰੋਪਰਟੀ ਮਾਲਕ ਕਿਹੜੇ ਨੇ, ਕੀ ਕਿਹਨਾਂ ਦੇ ਨਾਂ ਤੇ ਪ੍ਰੋਪਰਟੀ ਹੈ ਜਿਹੜੀ ਇਹ?
ਇਹ ਚੋਪੜਾ ਜੀ ਨੇ ਜੀ, ਰਜਤ ਚੋਪੜਾ ਜੀ।
ਠੀਕ ਹੈ।
ਇਹ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ, ਆਪ ਦੋ ਭਰਾ, ਉਹਨਾਂ ਦੀ ਦੋਨੋਂ ਅਹ ਦੋਨਾਂ ਦੀ ਵਾਈਫ ਤੇ ਬੱਚੇ ਰਹਿੰਦੇ ਸੀ ਜੀ।
ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਹਾਲੇ ਤੱਕ ਇਦਾਂ ਦੀ ਕੋਈ ਖਬਰ ਆਈ ਨਹੀਂ ਹੈ, ਮਗਰ ਉੱਤੇ ਕਮਰੇ 'ਚ ਦਾਦੀ ਔਰ ਪੋਤਾ ਕਾਫੀ ਦੇਰ ਤੱਕ ਬੰਦ ਰਹੇ ਹੈ ਤੇ ਉਹਨਾਂ ਨੂੰ ਹਸਪਤਾਲ ਤੱਕ ਉਹਨੂੰ ਪਹੁੰਚਾਇਆ ਗਿਆ ਹੈ। ਇਸ ਬਾਰੇ ਹਾਲੇ ਤੱਕ ਕੁਝ ਚੀਜ਼ ਜਾਣੂ ਨਹੀਂ ਹੈ ਕਿ ਕਿਸ ਕੰਡੀਸ਼ਨ ਵਿੱਚ ਨੇ, ਹਾਲੇ ਤੱਕ ਕੋਈ ਖਬਰ ਨਿਕਲ ਕੇ ਬਾਹਰ ਨਹੀਂ ਆਈ ਹੈ ਜੀ। ਮਾਲਕ ਕਰੇ ਦੋਨੋਂ ਜਾਣੇ ਠੀਕ ਹੋਣ।
ਤੇ ਆਸ-ਪਾਸ ਦੇ ਗੁਆਂਢੀਆਂ ਨੂੰ ਵੀ ਪੂਰਾ ਡਰ ਹੈ ਜੀ?
ਬਿਲਕੁਲ ਜੀ, ਆਪਾਂ ਕੋਸ਼ਿਸ਼ ਕੀਤੀ ਜਦੋਂ ਪਹੁੰਚੇ ਸੀ ਇੱਥੇ ਤੇ ਨਾਲਦਿਆਂ ਦੇ ਵੀ ਜਿਹੜੇ ਸਿਲੰਡਰ ਸਿਲੰਡਰ ਹੈ ਕੱਢ ਕੁੱਢ ਕੇ ਤਾਂ ਉਹ ਵੀ ਬਾਹਰ ਕਰ ਦਿੱਤੇ ਸੀਗੇ, ਤਾਂ ਕਿ ਰਿਸਕ ਜਿਹੜਾ ਕਵਰ ਕਰ ਸਕਦੇ ਹਾਂ ਉਹ ਤਾਂ ਕਵਰ ਕਰੀਏ। ਬਾਕੀ ਹਾਲੇ ਸਿਚੁਏਸ਼ਨ ਜਿਹੜੀਆਂ, ਹਾਲੇ ਕੰਡੀਸ਼ਨ ਜਿਹੜੀ ਹੈ ਖਰਾਬ ਹੈ ਜੀ।
ਇਹ ਨੌ ਕੁ ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਭਾਰਤ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਅ, ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਰ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਔਰ ਕਿੰਨੀਆਂ ਗੱਡੀਆਂ ਹੁਣ ਤੱਕ ਆ ਗਈਆਂ ਤੇ ਅੱਗ ਲੱਗੀ ਕਿਹੜੀ ਪ੍ਰੋਪਰਟੀ ਹੈ ਇਹ?
ਇਹ ਸਾਨੂੰ ਨੌ ਕੁ ਵਜੇ ਸੂਚਨਾ ਮਿਲੀ ਸੀ, ਲਗਭਗ ਅਸੀਂ ਪੰਜਾਂ ਕੁ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ। ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ। ਜਿੱਦਾਂ ਹੀ ਗਲੀਆਂ ਤੰਗ ਸੀਗੀਆਂ, ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸੁਚਾਰੂ ਢੰਗ ਨਾਲ ਕਰਤਾ ਹੈਗਾ। ਅੱਗ ਕਾਫੀ ਬੁਝ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਗਈ ਹੈ ਹੁਣ।
ਅੱਛਾ ਸਰ, ਅੰਦਰ ਕੁਝ ਲੋਕ ਵੀ ਸੀਗੇ ਜਿਹੜੇ?
ਹਾਂਜੀ, ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ, ਐਲ ਪੀ ਜੀ ਦੇ ਸਿਲੰਡਰ ਵੀ ਸੀਗੇ, ਤਾਂ ਅੱਠ ਨੌ ਐਲ ਪੀ ਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢਿਆ ਅੰਦਰੋਂ, ਇੱਕ ਅਹ, ਮਾਤਾ ਜੀ ਆ ਉਹ ਕੱਢੀ ਬੀਏ ਸੈੱਟ ਪਾ ਕੇ ਅੰਦਰੋਂ ਤੇ ਜਾ ਕੇ ਸਾਡੇ ਫਾਇਰਮੈਨ ਨੂੰ ਕੱਢ ਕੇ ਲਿਆਂਦੇ।
ਅੱਛਾ, ਉਹਨਾਂ ਦੀ ਕੰਡੀਸ਼ਨ ਕਹਿ ਰਹੇ ਕਾਫੀ ਸੀਰੀਅਸ ਨਹੀਂ?
ਜਦੋਂ ਇੱਥੋਂ ਗਏ ਆ ਜੀ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ, ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਅਹ, ਕੀ ਪੋਜੀਸ਼ਨ ਹੈਗੀ ਉਹਨਾਂ ਦੀ।
ਅੱਛਾ, ਅੰਦਰ ਦੱਸਿਆ ਜਾ ਰਿਹਾ ਕਿ ਹੌਜ਼ਰੀ ਦਾ ਸਮਾਨ ਸੀਗਾ ਜਾਂ ਇਸ ਤਰ੍ਹਾਂ ਕਮਰਸ਼ੀਅਲ?
ਫੌਜ ਹੌਜਰੀ ਦਾ ਸਮਾਨ ਸੀ ਭਾਜੀ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ। ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ। ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ ਸੱਠ ਸੱਤਰ ਫੁੱਟ ਹੈਗਾ ਹੈ।
ਹਾਂ।
ਇਹ ਘਰ ਰਾਈਟ ਸਾਈਡ ਵੀ ਘਰ ਆ, ਲੈਫਟ ਸਾਈਡ ਵੀ ਘਰ ਹੈ, ਵਿਚਾਲੇ ਫੈਕਟਰੀ ਬਣੀ ਹੋਈ ਹੈ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ।
ਹੁਣ ਤੱਕ ਕਿੰਨੇ ਟੈਂਡਰ ਲੱਗ ਚੁੱਕੇ ਸਰ?
ਅਸੀਂ ਲਗਭਗ ਤੀਹ ਪੈਂਤੀ ਹਜ਼ਾਰ ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ, ਅਹ, ਉਦੋਂ ਦੇ ਅਸੀਂ ਲੱਗੇ ਹੀ ਹੋਏ ਆ ਨੌ ਵਜੇ ਦੇ, ਦੋ ਤਿੰਨ ਘੰਟੇ ਹੋ ਗਏ।
ਅੱਛਾ, ਕਿਹੜੇ ਆਫੀਸਰ ਜਿਹੜੇ ਇਸ ਟਾਈਮ ਮੌਜੂਦ ਹੈਗੇ ਜੀ?
ਅਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ। ਮੈਂ ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣੇ।
ਸੋ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਇੱਥੇ?
ਗੱਡੀਆਂ ਸੱਤ ਅੱਠ ਸਾਡੀਆਂ ਲੱਗੀਆਂ ਹੋਈਆਂ ਨੇ, ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ।
ਠੀਕ ਹੈ, ਧੰਨਵਾਦ।
ਓਕੇ ਜੀ।
ਇਹਦੇ ਚ ਹੁਣ ਪੰਜ ਸੱਤ ਦਸ ਮਿੰਟ ਪਹਿਲੇ ਸਾਨੂੰ ਪਤਾ ਲੱਗਿਆ ਇੱਕ ਪਰਿਵਾਰ ਚ ਬੱਚਾ ਸੀ, ਚਲੋ ਸਾਡਾ ਭਤੀਜਾ ਹੀ ਹੈ, ਉਹ ਅਠਾਰਾਂ ਤੋਂ ਵੀਹ ਸਾਲ ਦਾ ਸੀਗਾ। ਹੁਣ ਪਤਾ ਲੱਗਿਆ ਦਸ ਮਿੰਟ ਪਹਿਲਾਂ ਇੱਕ ਇਹਨਾਂ ਦੀ ਮਦਰ ਸੀ, ਉਹਨਾਂ ਦੀ ਏਜ ਸੱਤਰ ਅਬਵ ਸੱਤਰ ਪਲੱਸ ਸੀ। ਇੱਕ ਬੇਟਾ ਇਹਨਾਂ ਦਾ ਅਠਾਰਾਂ ਤੋਂ ਸਾਲ ਦਾ, ਉਹ ਵਿਚਾਰਾ ਗੁਜ਼ਰ ਗਿਆ, ਸਾਡਾ ਭਤੀਜਾ ਸੀ। ਬਹੁਤ ਮੰਦਭਾਗੀ ਗੱਲ ਹੈ ਇਹ। ਔਰ ਮਾਤਾ ਜੀ ਸਾਡੇ ਜਿਹੜੇ ਸੱਤਰ ਪਚੱਤਰ ਪਲੱਸ ਦੇ, ਉਹ ਦੋਨਾਂ ਦਾ ਪਤਾ ਲੱਗਿਆ ਕਿ ਹੁਣ ਦੋਨੇ ਗੁਜ਼ਰ ਗਏ।
ਇੱਕ ਤਸਵੀਰ ਮਤਲਬ ਦੋ ਮੌਤਾਂ ਹੋ ਚੁੱਕੀਆਂ ਹੁਣ ਤੱਕ ਇਸ ਮਾਮਲੇ 'ਚ।
ਹਾਂਜੀ, ਦੋ। ਬਾਕੀ ਪਰਿਵਾਰ ਬਾਹਰ ਸੀਗਾ, ਜਿਹੜੇ ਦੋ ਜਣੇ ਅੰਦਰ ਸੀਗੇ ਉਹ ਕੱਢ ਲਏ ਸੀ ਆਫਿਸ ਉੱਤੇ ਫਾਇਰ ਬ੍ਰਿਗੇਡ ਵਾਲੇ, ਜਿਹੜੇ ਸਾਡੇ ਭਾਈਚਾਰਾ ਸਾਹਿਬ ਨੇ ਕੱਢੇ, ਪਰ ਦੋਨਾਂ ਦੀ ਡੈਥ ਹੋ ਚੁੱਕੀ।
ਠੀਕ ਹੈ।
ਇਮਾਰਤ ਤਿੰਨ ਮੰਜ਼ਿਲਾ ਹੈ, ਗਰਾਊਂਡ ਫਸਟ ਸੈਕਿੰਡ।
ਕਿਸੇ ਜਾਨ ਦਾ ਕੋਈ ਕੈਜੂਅਲਟੀ ਭਾਜੀ ਕੋਈ?
ਇੱਕ ਕੁੱਤਾ ਸੀਗਾ ਜੀ ਤੇ ਇੱਕ ਲੇਡੀਜ਼ ਸੀਗੇ, ਇੱਕ ਮੁੰਡਾ ਸੀ। ਉਹ ਅਸੀਂ ਕੱਢ ਕੇ ਐਂਬੂਲੈਂਸ 'ਚ ਪਾ ਕੇ ਹਸਪੀਟਲ ਭੇਜਤੇ ਸੀਗੇ ਤੇ ਜਿਹੜਾ ਬੱਚੇ ਕਿ ਐਕਸਪਾਇਰ ਹੋ ਗਏ ਉਹ ਡਾਕਟਰ ਸਾਹਿਬ ਦੱਸ ਸਕਦੇ।
ਜੀ।
ਨਹੀਂ, ਗੋਦਾਮ ਨਹੀਂ, ਫੈਕਟਰੀ ਹੈ ਮੇਰੇ ਖਿਆਲ 'ਚ, ਗੋਦਾਮ ਨਹੀਂ ਹੈਗਾ, ਵਿੱਚੇ ਰੈਜ਼ੀਡੈਂਸ਼ੀਅਲ ਵੀ ਸੀ।
ਠੀਕ ਹੈ, ਓਕੇ।
ਕਿੰਨੇ ਕੁ ਵਜੇ ਲੱਗੀ ਸੀ ਅੱਗ ਨੂੰ?
ਇਹ ਸਾਨੂੰ ਨੌ ਵਜੇ ਇਤਲਾਹ ਆਈ ਹੈ, ਪਰ ਜਿਹੜੇ ਇੱਥੇ ਆਸੇ ਪਾਸੇ ਘਰ ਵਾਲੇ ਹੈਗਾ ਉਹਨਾਂ ਦਾ ਕਹਿਣਾ ਵੀ ਸਾਢੇ ਅੱਠ ਵਜੇ ਦੇ ਕਰੀਬ ਅੱਗ ਲੱਗੀ ਸੀ। ਸਾਨੂੰ ਨੌ ਵਜੇ ਦੇ ਲਗਭਗ ਇਤਲਾਹ ਆਈ ਸੀ। ਗੱਡੀਆਂ ਵੀਹ ਤੋਂ ਪੱਚੀ ਲੱਗ। ਹਾਂ, ਕੰਟਰੋਲ ਇੱਕ ਨੂੰ ਇੱਕ ਨੂੰ।